ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਦੇਖੋ ਜੀ, ਹੁਣ ਆਪਾਂ ਕਰਾਂਗੇ ਬਾਹਾਂ ਦੀ ਕਟਿੰਗ। ਬਾਹਾਂ ਬਣਾਉਣੀਆਂ ਨੇ ਦੇਖੋ ਜੀ ਆਪਾਂ ਪੂਰੀਆਂ ਰੇਵ ਬਾਹਾਂ ਲਾ ਲਓ ਚਾਹੇ, ਤੇ ਇਹਨਾਂ ਦੀ ਬਾਂਹ ਦੀ ਜਿਹੜੀ ਲੈਂਥ ਆ ਉਹ ਹੈਗੀ ਹੈ ਇੱਕੀ ਇੰਚ। ਇੱਕੀ ਇੰਚ 'ਚ ਆਪਾਂ ਤਿੰਨ ਇੰਚ ਪਲੱਸ ਕਰਨਾ ਗਾ। ਦੇਖੋ ਇੱਕੀ, ਆਪਾਂ ਚੌਵੀ ਇੰਚ ਤੇ ਕਟਿੰਗ ਕਰਨੀ ਆ, ਤਿੰਨ ਇੰਚ ਪਲੱਸ ਕਰਕੇ ਚੌਵੀ ਇੰਚ ਤੇ ਹੀ ਆਪਾਂ ਦੇਖੋ ਜੀ ਇੱਧਰ ਨਿਸ਼ਾਨ ਲਾ ਲੈਣਾ ਗਾ। ਚੜਾਈ ਜਿੰਨੀ ਹੈਗੀ ਸੀ ਜੀ ਆਪਾਂ ਉਨੀ ਹੀ ਰੱਖ ਲਈ। ਲਓ ਜੀ, ਜਿਹੜਾ ਵਾਲਾ ਕੱਪੜਾ ਬਚਿਆ ਇਹਦੇ ਆਪਾਂ ਰੇਪ ਲੀਰ ਗਲੇ ਦੀ ਤੇ ਫਰੰਟ ਵਾਲੇ ਨੈਕ ਤੇ ਕੱਪੜਾ ਲਾਵਾਂਗੇ। ਤੇ ਹੁਣ ਦੇਖੋ ਆਪਾਂ ਬਾਹਾਂ ਦੀ ਕਟਿੰਗ ਕਰਨ ਖਾਤਰ ਕੀ ਕਰਨਾ, ਆਪਾਂ ਨੂੰ ਚਾਹੀਦਾ ਹੁੰਦਾ ਜੀ ਬਾਹਾਂ ਦੀ ਕਟਿੰਗ ਕਰਨ ਖਾਤਰ ਫਰੰਟ ਵਾਲਾ ਪੱਲਾ। ਦੇਖੋ ਜੀ, ਆਹ ਆਪਣਾ ਫਰੰਟ ਵਾਲਾ ਪੱਲਾ ਕਾਟ ਇਹ ਚ ਫਰੰਟ ਵਾਲੀ ਪਾਈ ਹੋਈ ਆ, ਇਹ ਇੰਨਾ ਹਿੱਸਾ ਆਊਗਾ ਆਪਣਾ ਸਿਲਾਈ 'ਚ। ਤੇ ਆਪਾਂ ਇਹਨੂੰ ਨਾਪਣਾ ਵਾ। ਨਾਪਣਾ ਕਿਵੇਂ ਆ, ਇੱਥੇ ਇੰਚੀ ਟੇਪ ਰੱਖ ਲਿਆ, ਉੱਪਰਲਾ ਹਿੱਸਾ ਛੱਡਤਾ, ਇੱਥੇ ਰੱਖ ਕੇ ਐਦਾਂ ਇੰਚੀ ਟੇਪ ਆਪਾਂ ਗਲਾਈ 'ਚ ਹੀ ਘੁਮਾਉਣਾ ਗਾ। ਦੇਖੋ ਮੋਢਾ ਹੈਗਾ ਆਪਣਾ ਸਾਢੇ ਅੱਠ ਇੰਚ ਤਿਆਰ। ਕਈ ਮੇਰੀਆਂ ਭੈਣਾਂ ਦੇ ਮੈਸੇਜ ਆਉਂਦੇ ਆ ਵੀ ਸਾਡਾ ਬਾਂਹ ਦਾ ਕੱਪੜਾ ਸਿਲਾਈ ਲਗਾਉਣ ਟਾਈਮ ਘਟ ਜਾਂਦਾ। ਜਿੰਨਾ ਤੁਹਾਡਾ ਇਸ ਤਰ੍ਹਾਂ ਮੋਢਾ ਨਾਪ ਕੇ ਠੀਕ ਆ ਆਉਂਦਾ, ਜਿੱਦਾਂ ਇਹ ਆਇਆ ਸਾਢੇ ਅੱਠ ਇੰਚ, ਤੁਸੀਂ ਇਹ ਤੋਂ ਤਿੰਨ ਇੰਚ ਐਕਸਟਰਾ ਰੱਖ ਲਓ, ਤੁਹਾਡਾ ਕਦੇ ਵੀ ਕੱਪੜਾ ਘਟੂਗਾ ਨਹੀਂ। ਜਿੱਦਾਂ ਹੁਣ ਆਹ ਕੱਪੜਾ ਆਪਣਾ ਇੰਨਾ ਐਕਸਟਰਾ ਸੀਗਾ, ਇਹ ਆਪਣੇ ਕਿਸੇ ਕੰਮ ਨਹੀਂ ਸੀ ਆਉਣਾ। ਜਿੱਦਾਂ ਇਦਾਂ ਦਾ ਕੋਈ ਕੱਪੜਾ ਗਾ ਤਾਂ ਤੁਸੀਂ ਸਾਰੇ ਹੀ ਰੱਖ ਲਓ, ਐਕਸਟਰਾ ਕੱਪੜੇ ਦੀ ਹੋ ਜਾਂਦੀ ਹੈ ਜੀ ਕਟਿੰਗ। ਮੋਢਾ ਹੈਗਾ ਦੇਖੋ ਆਪਣਾ ਸਾਢੇ ਅੱਠ ਇੰਚ ਤਿਆਰ। ਜਿੰਨਾ ਤੁਹਾਡਾ ਮੋਢਾ ਰੈਡੀ ਹੈਗਾ ਉਦੋਂ ਆਪਾਂ ਨਾ ਅੱਧਾ ਇੰਚ ਘਟਾ ਕੇ ਰੱਖਣਾ ਹੁੰਦਾ ਜੀ। ਲਓ ਜੀ, ਸਾਢੇ ਅੱਠ ਇੰਚ ਹੈਗਾ ਆਪਣਾ ਮੋਢਾ ਤਿਆਰ, ਆਪਾਂ ਅੱਠ ਇੰਚ ਤੇ ਕਟਿੰਗ ਕਰਨੀ ਹੈਗੀ, ਅੱਠ ਇੰਚ ਤੇ। ਤੇ ਇੱਧਰ ਨੂੰ ਦੇਖੋ ਆਪਾਂ ਹਰ ਇੱਕ ਸਾਈਡ 'ਚ ਕਾਟ ਪਾਉਣੀ ਹੈਗੀ ਤਿੰਨ ਇੰਚ ਤੇ। ਤੇ ਦੇਖੋ ਜੀ, ਜਿਹੜੀ ਆਪਾਂ ਉੱਪਰੋਂ ਕਾਟ ਪਾਉਣੀ ਹੈ ਇਹ ਪਾਵਾਂਗੇ ਜੀ ਆਪਾਂ ਢਾਈ ਇੰਚ ਤੇ, ਠੀਕ ਹੈ ਜੀ। ਉੱਪਰਲੇ ਉੱਪਰੋਂ ਜਿਹੜੀ ਗਲਾਈ ਦੇਣੀ ਹੈਗੀ, ਤੇ ਆਹ ਇਹਨੂੰ ਇਹਦੇ ਨਾਲ ਮਿਲਾ ਲੈਣਾ ਆਪਾਂ ਆਹ ਵਾਲੇ ਪੁਆਇੰਟ ਨੂੰ ਇਸ ਤਰ੍ਹਾਂ। ਇਹਦੇ ਨਾਲ ਮਿਲਾਉਣ ਤੋਂ ਬਾਅਦ ਆਪਾਂ ਦੇਖੋ ਜੀ ਇਹਦਾ ਕਰ ਲੈਣਾ ਹਾਫ, ਜਿੰਨਾ ਵੀ ਆਉਂਦਾ ਉਹਦੇ ਉੱਤੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਕੇ ਮਾਰਕ ਕਰਕੇ ਆਪਾਂ ਇਹਦੇ ਤੇ ਨਾ ਅੱਧਾ ਅੱਧਾ ਇੰਚ ਦੋਵੇਂ ਪਾਸੇ ਮਾਰਕ ਕਰ ਲੈਣਾ, ਅੱਧਾ ਇੰਚ ਇੱਧਰ, ਅੱਧਾ ਇੰਚ ਇੱਧਰ। ਹੁਣ ਆਪਾਂ ਦੇਖੋ ਜੀ ਪਾਉਣੀ ਆ ਗਲਾਈ। ਇਹ ਅੱਧਾ ਅੱਧਾ ਇੰਚ ਦੇਖੋ ਸਾਰਾ ਇੱਕ ਇੰਚ ਹੋ ਗਿਆ। ਆਪਾਂ ਇੱਕ ਇੰਚ ਤਾਂ ਪਾਉਣੇ ਆ ਕਿਉਂਕਿ ਆਪਾਂ ਮੋਢੇ 'ਚ ਵੀ ਕਾਟ ਇੱਕ ਇੰਚ ਦੀ ਹੀ ਪਾਉਣੇ ਆ। ਹੁਣ ਆਪਾਂ ਜਿਹੜੀ ਗਲਾਈ ਹੈ ਆਪਾਂ ਸਿਰੇ ਤੋਂ ਦੇਣੀ ਆ ਉੱਪਰੋਂ। ਆ ਜਿਹੜੀ ਵਾਧ ਘਾਟ ਆ ਦੇਖੋ ਆਪਾਂ ਇੱਕ ਸਾਈਡ ਤੇ ਸਾਰੀ ਕੱਪੜੇ ਦੇ ਛੱਡਤੀ।
ਇਹ ਵੀ ਜੀ ਆਪਾਂ ਸਿਰੇ ਤੱਕ ਹੀ ਪਾਉਣੀ ਹੈ ਇਸ ਤਰ੍ਹਾਂ। ਇੱਕ ਲੀਫ ਦੀ ਸ਼ੇਪ ਤਿਆਰ ਹੋ ਗਈ। ਆਹ ਗਾ ਆਪਣਾ ਐਕਸਟਰਾ ਕੱਪੜਾ, ਠੀਕ ਆ ਜੀ। ਤੇ ਜਿਹੜੀ ਆਪਣੀ ਬਾਂਹ ਦੀ ਮੂਹਰੀ ਹੈਗੀ, ਦੇਖੋ ਹੈਗੀ ਹੈਗੀ ਸਾਢੇ ਚਾਰ ਇੰਚ ਤਿਆਰ ਤੇ ਸਾਢੇ ਛੇ ਇੰਚ ਆਪਾਂ ਐਕਸਟਰਾ ਕੱਪੜਾ ਰੱਖਿਆ। ਇਸ ਤਰ੍ਹਾਂ ਜੀ ਕਰ ਦੇਣੀ ਆ ਆਪਾਂ ਇਸ ਦੀ ਕਟਿੰਗ। ਲਓ ਜੀ, ਆ ਪੈ ਗਈ ਆਪਣੀ ਬਾਂਹ ਦੀ ਗਲਾਈ। ਹੁਣ ਆਪਾਂ ਪਾਉਣੀ ਆ ਦੇਖੋ ਜੀ ਫਰੰਟ ਵਾਲੀ ਗਲਾਈ। ਇਹਦੇ ਲਈ ਆਪਾਂ ਦੋ ਪੱਲੇ ਚੱਕ ਲੈਣੇ ਆ ਤੇ ਦੋ ਪਿੱਛੇ ਛੱਡ ਦੇਣੇ ਆ। ਇਹ ਕਾਟ ਜੀ ਆਪਾਂ ਫਰੰਟ ਵਾਲੀ ਸਿਰਫ ਦੋ ਪੱਲਿਆਂ 'ਚ ਹੀ ਪਾਉਣੀ ਹੈਗੀ, ਪਿਛਲੇ ਦੋ ਪੱਲਿਆਂ 'ਚ ਨਹੀਂ ਪਾਉਣੀ ਹੈ, ਆਪਾਂ ਫਰੰਟ ਵਾਲਿਆਂ 'ਚ ਪਾਉਣੀ ਹੈ। ਲਓ ਜੀ, ਆਹ ਹੋ ਗਈ ਆਪਣੀ ਬਾਂਹ ਦੀ ਕਟਿੰਗ। ਇਸ ਤਰ੍ਹਾਂ ਜੀ ਆਪਾਂ ਫੁੱਲ ਸਲੀਵਸ ਦੀ ਕਟਿੰਗ ਕਰ ਸਕਦੇ ਹਾਂ। ਇਸ ਤਰ੍ਹਾਂ ਕਟਿੰਗ ਕਰਨ ਦੇ ਨਾਲ ਬਾਹਾਂ ਦੀ ਜੀ ਬਹੁਤ ਸੋਹਣੀ ਫਿਟਿੰਗ ਬਣ ਕੇ ਆਉਂਦੀ ਹੈਗੀ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।